ਦਰੀਆ ਉਹ ਸੰਗਰੂਰ ਦੇ ਵਿੱਚ ਨਾ ਆਉਣਾ ਜਿੰਨਾ ਤੱਕਰ ਗਰਮੀਆਂ ਨੇ ਉਹਨਾਂ ਤੱਕ ਨਾ ਆਉਣਾ ਕਿਉਂਕਿ ਜਿਹੜਾ ਪਾਣੀ ਹੈਗਾ ਉਹ ਤੁਹਾਨੂੰ ਮਿਲ ਨਹੀਂ ਰਿਹਾ ਸਾਡੇ 3-3 4-4 ਦਿਨ ਪਾਣੀ ਨਹੀਂ ਆਉਂਦਾ ਅਸੀਂ ਤਾਂ ਨਹਿਰ ਚ ਨਾ ਆ ਕੇ ਉਹਨਾਂ ਜਿਹੜੀ ਧੂਰੀ ਤੋਂ ਆਉਂਦੀ ਹੈਗੀ ਜੇ ਤੁਸੀਂ ਨਹਾਉਣਾਗਾ ਤਾਂ ਦੇਖ ਲਓ ਆ ਜਿਓ ਪਰ ਹੱਥ ਬੰਨ ਕੇ ਬੇਤੀਆ ਪਈ ਸੰਗਰੂਰ ਦੇ ਵਿੱਚ ਕਿਸੇ ਬੰਦੇ ਦੇ ਵਿੱਚ ਕੋਈ ਰਿਸ਼ਤੇਦਾਰ ਨਾ ਆਵੇ ਕਿਉਂਕਿ ਪਾਣੀ ਨਹੀਂ ਆ ਰਿਹਾ ਸਰਕਾਰਾਂ ਪ੍ਰਬੰਧ ਨਹੀਂ ਕਰਦੀਆਂ ਪਾਣੀ ਦਾ ਰਿਸ਼ਤੇਦਾਰ ਅਸੀਂ ਬਿਨਾ ਨਾਤੇ ਬਿਨਾ ਭੁੱਖਣ ਪਾਣੀ ਜਾਣਗੇ ਕੋਈ ਫਾਇਦਾ ਨਹੀਂ ਹੈਗਾ ਬੇਨਤੀ ਆ ਅਸੀਂ ਤਾਂ ਗਰਮੀ 'ਚ ਸੰਗਰੂਰ ਮਾਰੀ ਰਿਹਾਗੇ ਤੁਸੀਂ ਨਾ ਮਰਿਓ ਇਸ ਕਰਕੇ ਬੇਨਤੀ ਹੈ ਕਿ ਭਈ ਰਿਸ਼ਤੇਦਾਰ ਹੱਥ ਬੰਨ੍ਹ ਕੇ ਬੇਨਤੀ ਆ ਵੀ ਕੋਈ ਨਾ ਆਇਓ ਠੀਕ ਹੈ ਜੀ ਐਨੀ ਕਰਤ ਬੰਨ੍ਹ ਕੇ ਬੇਨਤੀ ਆ ਸਾਡੇ ਪਾਣੀ ਪੂਣੀ ਨਹੀਂ ਆਉਂਦਾ ਫੇਰ ਕਹੋਗੇ ਸਾਨੂੰ ਨਹਾਉਣ ਨੂੰ ਪਾਣੀ ਨਹੀਂ ਦਿੱਤਾ ਕੱਪੜੇ ਧੋਣ ਨੂੰ ਪਾਣੀ ਨਹੀਂ ਦਿੱਤਾ ਸਾਡੇ ਪਾਣੀ ਨਹੀਂ ਆਉਂਦਾ ਸਾਡਾ ਪਿੰਡ ਆਗਾ ਸ਼ਹਿਰ ਨਹੀਂ ਹੈਗਾ ਰਾਜਸਥਾਨ ਨਾਲੋਂ ਸਾਡੇ ਮਾੜੇ ਹਾਲਾਤ ਨੇਗੇ ਇਸ ਕਰਕੇ ਫੇਰ ਬੇਨਤੀ ਆ ਗ੍ਰਾਹਕਾਂ ਨੂੰ ਬੇਨਤੀ ਹੈ ਕਿ ਪਾਣੀ ਦਾ ਟੈਂਕਰ ਆ ਗਿਆ ਪਾਣੀ ਭਰ ਲਓ ਪਾਣੀ ਭਰੀ ਵੀ ਜਾ ਰਿਹਾ ਉਹ ਪਾਣੀ ਭਰ ਲਓ ਬਾਕੀ ਮੈਂ ਇੱਕ ਬੇਨਤੀ ਕਰਨਾ ਚਾਹਣਾਗਾ ਸੰਗਰੂਰ ਦੇ ਵਿੱਚ ਜਿਨ੍ਹਾਂ ਦੀ ਵੀ ਰਿਸ਼ਤੇਦਾਰੀ ਹੈਗੀ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ ਭਈ ਸੰਗਰੂਰ ਦੇ ਵਿੱਚ ਜਿਨ੍ਹਾਂ ਦੀ ਰਿਸ਼ਤੇਦਾਰੀ ਆ ਉਹ ਸੰਗਰੂਰ ਦੇ ਵਿੱਚ ਨਾ ਆਉਣ ਜਿਨ੍ਹਾਂ ਤੱਕਰ ਗਰਮੀਆਂ ਨੇ ਉਹਨਾਂ ਤੱਕਰ ਨਾ ਆਉਣ ਕਿਉਂਕਿ ਜਿਹੜਾ ਪਾਣੀ ਹੈਗਾ ਉਹ ਤੁਹਾਨੂੰ ਮਿਲ ਨਹੀਂ ਰਿਹਾ ਸਾਡੇ 3-3 4-4 ਦਿਨ ਪਾਣੀ ਨਹੀਂ ਆਉਂਦਾ ਅਸੀਂ ਤਾਂ ਨਹਿਰ ਚ ਨਾ ਆ ਕੇ ਆਉਣੇ ਜਿਹੜੀ ਧੂਰੀ ਤੋਂ ਆਉਂਦੀ ਹੈਗੀ ਜੇ ਤੁਸੀਂ ਨਾ ਆਉਣਾਗਾ ਤਾਂ ਦੇਖ ਲਓ ਆ ਜਿਓ ਸਰ ਹੱਥ ਬਨ ਕੇ ਬੇਨਤੀ ਆ ਪਈ ਸੰਗਰੂਰ ਦੇ ਵਿੱਚ ਕਿਸੇ ਬੰਦੇ ਦੇ ਵਿੱਚ ਕੋਈ ਰਿਸ਼ਤੇਦਾਰ ਨਾ ਆਵੇ ਕਿਉਂਕਿ ਪਾਣੀ ਨਹੀਂ ਆ ਰਿਹਾ ਸਰਕਾਰਾਂ ਪ੍ਰਬੰਧ ਨਹੀਂ ਕਰ ਰਹੀਆਂ ਪਾਣੀ ਦਾ ਰਿਸ਼ਤੇਦਾਰ ਆਈ ਬਿਨਾ ਨਾਤੇ ਬਿਨਾ ਭੁੱਖਣ ਪਾਣੀ ਜਾਣਗੇ ਕੋਈ ਫਾਇਦਾ ਨਹੀਂ ਹੈਗਾ ਇਸ ਕਰਕੇ ਰਿਸ਼ਤੇਦਾਰਾਂ ਨੂੰ ਖਾਸ ਕਰਕੇ ਬੇਨਤੀ ਆ ਅਸੀਂ ਤਾਂ ਗਰਮੀ 'ਚ ਸੰਗਰੂਰ ਮਾਰੀ ਰਹਾਂਗੇ ਤੁਸੀਂ ਨਾ ਮਰਿਓ ਇਸ ਕਰਕੇ ਬੇਨਤੀ ਹੈ ਕਿ ਪਈ ਰਿਸ਼ਤੇਦਾਰ ਹੱਥ ਬਨ ਕੇ ਬੇਨਤੀ ਆ ਵੀ ਕੋਈ ਨਾ ਆਇਓ ਠੀਕ ਹੈ ਜੀ ਇੰਨੀ ਕਰਤ ਬਨ ਕੇ ਬੇਨਤੀ ਆ ਬਈ ਸੰਗਰੂਰ ਦੇ ਵਿੱਚ ਜਿਨ੍ਹਾਂ ਦੀ ਰਿਸ਼ਤੇਦਾਰੀ ਆ ਉਹ ਸੰਗਰੂਰ ਦੇ ਵਿੱਚ ਨਾ ਆਉਣ ਜਿਨ੍ਹਾਂ ਤੇ ਕਰ ਗਰਮੀਆਂ ਨੇ ਉਹਨਾਂ ਤੇ ਕਰਨਾ ਹੁਣ ਕਿਉਂਕਿ ਜਿਹੜਾ ਪਾਣੀ ਹੈਗਾ ਉਹ ਤੁਹਾਨੂੰ ਮਿਲ ਨਹੀਂ ਰਿਹਾ ਸਾਡੇ ਤਿੰਨ ਤਿੰਨ ਚਾਰ ਚਾਰ ਦਿਨ ਪਾਣੀ ਨਹੀਂ ਆਉਂਦਾ ਅਸੀਂ ਤਾਂ ਨਹਿਰ ਚ ਨਾ ਕੇ ਉਹਨੇ ਜਿਹੜੀ ਧੂਰੀ ਤੋਂ ਆਉਂਦੀ ਹੈਗੀ ਜੇ ਤੁਸੀਂ ਨਹਾਉਣਾਗਾ ਤਾਂ ਦੇਖ ਲੋ ਆ ਜਿਓ ਪਰ ਹੱਥ ਬਨ ਕੇ ਬੇਨਤੀ ਆ ਬਈ ਸੰਗਰੂਰ ਦੇ ਵਿੱਚ ਇਸੇ ਬੰਦੇ ਵਿੱਚ ਕੋਈ ਰਿਸ਼ਤੇਦਾਰ ਨਾ ਆਵੇ ਕਿਉਂਕਿ ਪਾਣੀ ਨਹੀਂ ਆ ਰਿਹਾ ਸਰਕਾਰਾਂ ਪ੍ਰਬੰਧ ਨਹੀਂ ਕਰ ਰਹੀਆਂ ਪਾਣੀ ਦਾ ਰਿਸ਼ਤੇਦਾਰ ਆਏ ਬਿਨਾ ਨਾਤੇ ਬਿਨਾ ਭੁੱਖਣ ਪਾਣੀ ਜਾਣਗੇ ਕੋਈ ਫਾਇਦਾ ਨਹੀਂ ਹੈਗਾ ਇਸ ਕਰਕੇ ਰਿਸ਼ਤੇਦਾਰਾਂ ਨੂੰ ਖਾਸ ਕਰਕੇ ਬੇਨਤੀ ਆ ਅਸੀਂ ਤਾਂ ਗਰਮੀ 'ਚ ਸੰਘਰੂਰ ਮਾਰੀ ਰਹਾਂਗੇ ਤੁਸੀਂ ਨਾ ਮਰਿਓ ਇਸ ਕਰਕੇ ਬੇਨਤੀ ਹੈਗੀ ਭਾਈ ਰਿਸ਼ਤੇਦਾਰ ਹੱਥ ਬੰਨ੍ਹ ਕੇ ਬੇਨਤੀ ਉਹ ਵੀ ਕੋਈ ਨਾ ਆਇਓ ਠੀਕ ਹੈ ਜੀ ਐਨੀ ਕਰਤ ਬਣ ਕੇ ਬੇਨਤੀ ਆ ਸਾਡੇ ਪਾਣੀ ਪੂਣੀ ਨਹੀਂ ਆਉਂਦਾ ਫੇਰ ਕਾਉਂਗੇ ਸਾਨੂੰ ਨਹਾਉਣ ਨੂੰ ਪਾਣੀ ਨਹੀਂ ਦਿੱਤਾ ਕੱਪੜੇ ਧੋਣ ਨੂੰ ਪਾਣੀ ਨਹੀਂ ਦਿੱਤਾ ਸਾਡੇ ਪਾਣੀ ਨਹੀਂ ਆਉਂਦਾ ਸਾਡਾ ਪਿੰਡ ਹੈਗਾ ਸ਼ਹਿਰ ਨਹੀਂ ਹੈਗਾ ਰਾਜਸਥਾਨ ਨਾਲੋਂ ਸਾਡੇ ਮਾੜੇ ਹਾਲਾਤ ਨਹੀਂਗੇ ਇਸ ਕਰਕੇ ਫੇਰ ਬੇਨਤੀ ਕਰਦਾ ਵੀ ਸਾਡੇ ਸੰਗਰੂਰ ਦੇ ਵਿੱਚ ਕੋਈ ਰਿਸ਼ਤੇਦਾਰ ਕਿਸੇ ਦੇ ਘਰੇ ਨਾ ਆਵੇ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਮਾਨ ਸਰਕਾਰ ਜਿੰਦਾਬਾਦ ਐਮਐਲਏ ਸਾਹਿਬ ਜਿੰਦਾਬਾਦ ਉਹਨਾਂ ਦੀ ਮਿਹਰਬਾਨੀ ਜਿੰਦਾਬਾਦ ਵਾਸੇ ਨੂੰ ਬੇਨਤੀ ਹੈ ਕਿ ਪਾਣੀ ਦਾ ਟੈਂਕਰ ਆ ਗਿਆ ਪਾਣੀ ਭਰ ਲਓ ਪਾਣੀ ਭਰੀ ਵੀ ਜਾ ਰਿਹਾ ਉਹ ਪਾਣੀ ਭਰ ਲਓ ਬਾਕੀ ਮੈਂ ਇੱਕ ਬੇਨਤੀ ਕਰਨਾ ਚਾਹਣਾਗਾ ਸੰਗਰੂਰ ਦੇ ਵਿੱਚ ਜਿਨ੍ਹਾਂ ਦੀ ਵੀ ਰਿਸ਼ਤੇਦਾਰੀ ਹੈਗੀ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ ਭਈ ਸੰਗਰੂਰ ਦੇ ਵਿੱਚ ਜਿਨ੍ਹਾਂ ਦੀ ਰਿਸ਼ਤੇਦਾਰੀ ਆ ਉਹ ਸੰਗਰੂਰ ਦੇ ਵਿੱਚ ਨਾ ਆਉਣ ਜਿਨ੍ਹਾਂ ਤੇ ਕਰ ਗਰਮੀਆਂ ਨੇ ਉਹਨਾਂ ਤੇ ਕਰ ਨਾ ਆਉਣ ਕਿਉਂਕਿ ਜਿਹੜਾ ਪਾਣੀ ਹੈਗਾ ਉਹ ਤੁਹਾਨੂੰ ਮਿਲ ਨਹੀਂ ਰਿਹਾ ਸਾਡੇ ਤਿੰਨ ਤਿੰਨ ਚਾਰ ਚਾਰ ਦਿਨ ਪਾਣੀ ਨਹੀਂ ਆਉਂਦਾ ਅਸੀਂ ਤਾਂ ਨਹਿਰ ਚ ਨਾ ਆ ਕੇ ਉਹਨਾਂ ਜਿਹੜੀ ਧੂੜੀ ਤੋਂ ਆਉਂਦੀ ਹੈਗੀ ਜੇ ਤੁਸੀਂ ਨਾਉਣਾਗਾ ਤਾਂ ਦੇਖ ਲਓ ਆ ਜਿਓ ਸਰ ਹੱਥ ਬਨ ਕੇ ਬੇਨਤੀ ਆ ਪਈ ਸੰਗਰੂਰ ਦੇ ਵਿੱਚ ਕਿਸੇ ਬੰਦੇ ਦੇ ਵਿੱਚ ਕੋਈ ਰਿਸ਼ਤੇਦਾਰ ਨਾ ਆਵੇ ਕਿਉਂਕਿ ਪਾਣੀ ਨਹੀਂ ਆ ਰਿਹਾ ਸਰਕਾਰਾਂ ਪ੍ਰਬੰਧ ਨਹੀਂ ਕਰ ਰਹੀਆਂ ਪਾਣੀ ਦਾ ਰਿਸ਼ਤੇਦਾਰ ਆਈ ਬਿਨਾ ਨਾਤੇ ਬਿਨਾ ਭੁੱਖਣ ਪਾਣੀ ਜਾਣਗੇ ਕੋਈ ਫਾਇਦਾ ਨਹੀਂ ਹੈਗਾ ਇਸ ਕਰਕੇ ਰਿਸ਼ਤੇਦਾਰਾਂ ਨੂੰ ਖਾਸ ਕਰਕੇ ਬੇਨਤੀ ਆ ਅਸੀਂ ਤਾਂ ਗਰਮੀ 'ਚ ਸੰਗਰੂਰ ਮਾਰੀ ਰਹਾਂਗੇ ਤੁਸੀਂ ਨਾ ਮਰਿਓ ਇਸ ਕਰਕੇ ਬੇਨਤੀ ਹੈ ਕਿ ਭਾਈ ਰਿਸ਼ਤੇਦਾਰ ਹੱਥ ਬਨ ਕੇ ਬੇਨਤੀ ਆ ਵੀ ਕੋਈ ਨਾ ਆਇਓ ਠੀਕ ਹੈ ਜੀ ਇੰਨੀ ਕਰਤ ਬਨ ਕੇ ਬੇਨਤੀ ਆ Subscribe to One India channel and never miss an update.